ਔਰ ਜਿਨ੍ਹਾਂ ਦੇ ਨਾਲ ੱੱਕਾ ਹੋਇਆ ਜ਼ੁਲਮ ਹੋਇਆ ਉਹਨਾਂ ਦੀ ਤਰਫੋਂ ਇਹ ਕੰਪਲੇਂਟ ਦਿੱਤੀ ਗਈ ਹੈ ਔਰ ਐਮਐਲਏ ਨੇ ਕ੍ਰਾਈਮ ਕਮਿਟ ਕੀਤਾ ਔਰ ਦੂਸਰੀ ਜਗ੍ਹਾ ਤੋਂ ਰਿਸ਼ਵਤ ਵੀ ਲਈ ਹੈ ਇਹ ਇਹ ਫੋਟੋਗ੍ਰਾਫ ਵੀ ਸਾਹਮਣੇ ਆ ਗਏ ਸਭ ਕੁਝ ਆ ਗਿਆ ਉਸ ਦੇ ਬਾਵਜੂਦ ਵੀ ਇਹ ਸਰਕਾਰ ਕਿਸ ਤਰ੍ਹਾਂ ਦੀ ਜ਼ਾਲਮ ਸਰਕਾਰ ਹੈ ਮੁਰਕਾ ਹੋਊਗਾ ਕਿ ਕਹਾ ਗਿਆ ਵੀ ਪਹਿਲਾ ਨੰਬਰ ਪ੍ਰਗਟ ਦਾ ਫਿਰ ਗੁਰਪ੍ਰੀਤ ਦਾ ਫਿਰ ਕਾਕੇ ਦਾ ਹੁਣ ਕਾਕੇ ਦੀ ਵਾਰੀ ਆ ਗਈ ਸੀ ਉਸ ਤੋਂ ਬਾਅਦ ਕੱਕੇ ਨੂੰ ਡਿਮਾਂਡ ਵੀ ਰੱਖੀ ਗਈ 30 ਲੱਖ ਰੁਪਏ ਦੀ ਵੀ ਦੂ 30 ਲੱਖ ਰੁਪਏ ਦਾ ਇੰਤਜ਼ਾਮ ਕਰਕੇ ਰੱਖਾ ਔਰ ਇਹ ਕ腐ਸ਼ਨ ਦੀ ਇੱਕ ਐਸੀ ਮਿਸਾਲ ਦਿੱਤੀ ਆ ਕਿ ਇਹਨਾਂ ਦੇ ਸਾਰੇ ਐਮਐਲਏ ਕ腐ਸ਼ਨ ਚ ਇਨਵੋਲਡ ਨੇ ਮੈਂ ਕਹਣਾ ਕਿ ਤੁਸੀਂ ਸਾਡੀ ਗੱਲ ਨਾ ਸੁਣੋ ਆਪਦੇ ਐਮਐਲਏ ਕੁਮਰ ਵਿਜੇ ਪ੍ਰਤਾਪ ਦੀ ਗੱਲ ਸੁਣ ਲਓ ਉਹੀ ਮੰਨ ਲਓ ਹਰ ਫੀਲਡ ਦੇ ਵਿੱਚ ਤੁਸੀਂ ਕ腐ਸ਼ਨ ਕਰੋਗੇ ਹਰ ਜਗ੍ਹਾ ਧੱਕਾ ਕਰੋਗੇ ਜ਼ੁਲਮ ਕਰੋਗੇ ਔਰ ਉਸ ਤੋਂ ਬਾਅਦ ਉਸ ਨੂੰ ਮੰਨੋਗੇ ਵੀ ਨਹੀਂ ਮਾਫੀ ਮੰਗ ਲੋ ਪਰਿਵਾਰ ਕੋਲੋਂ ਹਮਦਰਦੀ ਪ੍ਰਗਟ ਕਰਦੇ ਹੋ 12 ਸਾਲ ਤੋਂ ਜਦੋਂ ਆ ਭਗਵੰਤ ਮਾਨ ਐਮਪੀ ਦੀ ਚੋਣ ਲੜੇ ਨੇ ਪਹਿਲਾ ਬੂਥ ਇਹਨਾਂ ਨੇ ਲਾਇਆ ਪੈਸੇ ਇਕੱਠੇ ਕਰਕੇ ਹਾਲੇ ਸਾਡੇ ਪਿੰਡ ਦੇ ਲੋਕ مخਾਲ ਕਰਦੇ ਹੁੰਦੇ ਸੀ ਵੀ ਤੁਸੀਂ ਇਹ ਕੀ ਪੰਗਾ ਕਰੀ ਜਾਂਦੇ ਹੋ ਵੀ ਇਹਨਾਂ ਨੂੰ ਕਿਹਨੇ ਜਿੱਤਨ ਦੇਣਾ ਵੀ ਇਹ ਤਾਂ ਇੱਕ ਦੂਸਰੇ ਨੇ ਜਿਹੜੇ ਆਪਣੇ ਟੀਵੀਆਂ ਤੇ ਆਉਂਦੇ ਨੇ ਕਮੇਟੀ ਵਾਲੇ ਤਾਂ ਨੂੰ ਕਾਫੀ ਕੁਝ ਸਮਝ ਆ ਗਈ ਹੈ ਕਿ ਕਿਸ ਤਰ੍ਹਾਂ ਦੀ ਪਾਰਟੀ ਹੈ ਕਿਸ ਤਰ੍ਹਾਂ ਦੇ ਲੋਕ ਨੇ ਇਹ ਪੰਜਾਬ ਬਦਲਣ ਨਹੀਂ ਆਏ ਸੀ ਇਹ ਪੰਜਾਬ ਵਿਗਾੜਨ ਆਏ ਸੀ ਇਹ ਰੰਗਲਾ ਪੰਜਾਬ ਨਹੀਂ ਬਣਾਉਣਾ ਆਏ ਸੀ ਇਹ ਖੂਨੀ ਪੰਜਾਬ ਬਣਾਉਣ ਆਏ ਸੀ ਇਹਨਾਂ ਨੇ ਕ腐ਸ਼ਨ ਵੀ ਵਧਾਤੀ ਇਹਨਾਂ ਨੇ ਲੈਂਡ ਮਾਫੀਆ ਸੈਂਡ ਮਾਫੀਆ ਇਹ ਸਭ ਵਧਾਤਾ ਔਰ ਜੁਨੀਅਰ ਟਰੱਕ ਯੂਨੀਅਨ ਨੇ ਸਾਰਿਆਂ 'ਚ ਇਦਾਂ ਧੱਕਾ ਕਰਦੇ ਆਂ ਦੀ ਤਰਫੋਂ ਪੀੜਤ ਪਰਿਵਾਰ ਮੈਂ ਕਹੂੰਗਾ ਔਰ ਜਿਨ੍ਹਾਂ ਦੇ ਨਾਲ ਧੱਕਾ ਹੋਇਆ ਜ਼ੁਲਮ ਹੋਇਆ ਉਹਨਾਂ ਦੀ ਤਰਫੋਂ ਇਹ ਕੰਪਲੇਂਟ ਦਿੱਤੀ ਗਈ ਆ ਨਾ ਤਾਂ ਐਫ ਆਈ ਆਰ ਰਜਿਸਟਰ ਕੀਤੀ ਆ ਔਰ ਐਮਐਲਏ ਨੇ ਕ੍ਰਾਈਮ ਕਮਿਟ ਕੀਤਾ ਔਰ ਦੂਸਰੀ ਜਗ੍ਹਾ ਤੋਂ ਰਿਸ਼ਵਤ ਵੀ ਲਈ ਆ ਇਹ ਇਹ ਫੋਟੋਗ੍ਰਾਫ ਵੀ ਸਾਹਮਣੇ ਆ ਗਏ ਸਭ ਕੁਝ ਆ ਗਿਆ ਉਸ ਦੇ باوجود ਵੀ ਇਹ ਸਰਕਾਰ ਕਿਸ ਤਰ੍ਹਾਂ ਦੀ ਜ਼ਾਲਮ ਸਰਕਾਰ ਆ ਕਿ ਹੁਣ ਤੱਕ ਮੈਂ ਸਾਡੀ ਇਹ ਮੰਗ ਆ ਇਹ ਭਾਰਤੀ ਜਨਤਾ ਪਾਰਟੀ ਤਰਫੋਂ ਮੈਂ ਵਿਸ਼ਵਾਸ ਦਿਵਾਉਣਾ ਅਸੀਂ ਪਰਿਵਾਰ ਦੇ ਨਾਲ ਖੜੇ ਆ ਕਿਉਂਕਿ ਇੱਕ ਜ਼ੁਲਮ ਕੀਤਾ ਉਹਨਾਂ ਨੇ ਅਵਦੇ ਬਲੰਟੀਅਰ ਤੇ ਕੀਤਾ ਔਰ ਇਹ ਕ腐ਸ਼ਨ ਦੀ ਇੱਕ ਐਸੀ ਮਿਸਾਲ ਦਿੱਤੀ ਆ ਕਿ ਇਹਨਾਂ ਦੇ ਸਾਰੇ ਐਮਐਲਏ ਕ腐ਸ਼ਨ ਚ ਇਨਵੋਲਵ ਨੇ ਮੈਂ ਕਹਣਾ ਕਿ ਤੁਸੀਂ ਸਾਡੀ ਗੱਲ ਨਾ ਸੁਣੋ ਆਪਦੇ ਐਮਐਲਏ ਕੁਮਰ ਵਿਜੇ ਪ੍ਰਤਾਪ ਦੀ ਗੱਲ ਸੁਣ ਲਓ ਉਹੀ ਮੰਨ ਲਓ ਹਰ ਫੀਲਡ ਦੇ ਵਿੱਚ ਤੁਸੀਂ ਕ腐ਸ਼ਨ ਕਰੋਗੇ ਹਰ ਜਗ੍ਹਾ ਧੱਕਾ ਕਰੋਗੇ ਜ਼ੁਲਮ ਕਰੋਗੇ ਔਰ ਉਸ ਤੋਂ ਬਾਅਦ ਉਸ ਨੂੰ ਮੰਨੋਗੇ ਵੀ ਨਹੀਂ ਮਾਫੀ ਮੰਗ ਲਓ ਪਰਿਵਾਰ ਕੋਲੋਂ ਹਮਦਰਦੀ ਪ੍ਰਗਟ ਕਰ ਦਿਓ ਤੇ ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਪਰਮਾਤਮਾ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਕਿ ਪਹਿਲਾਂ ਤਾਂ ਉਹ ਸਾਡਾ ਵੀਰ ਜਿਹੜਾ ਮਨਜੀਤ ਉਹ ਤੰਦਰੁਸਤ ਹੋ ਜੇ ਔਰ ਤੰਦਰੁਸਤ ਹੋ ਕੇ ਉਹ ਘਰ ਆਵੇ ਆਪਦੇ ਬੱਚਿਆਂ ਨੂੰ ਆਪਦੇ ਬਾਕੀ ਪਰਿਵਾਰ ਨੂੰ ਸਾਰਿਆਂ 'ਚ ਔਰ ਸਮਾਜ ਦੀ ਵੀ ਸੇਵਾ ਉਸੇ ਤਰ੍ਹਾਂ ਹੀ ਕਰੇ ਤੇ ਹੁਣ ਤਾਂ ਉਹਨੂੰ ਕਾਫੀ ਕੁਝ ਸਮਝ ਆ ਗਈ ਹੈ ਕਿ ਕਿਸ ਤਰ੍ਹਾਂ ਦੀ ਪਾਰਟੀ ਹੈ ਕਿਸ ਤਰ੍ਹਾਂ ਦੇ ਲੋਕ ਨੇ ਇਹ ਪੰਜਾਬ ਬਦਲਣ ਨਹੀਂ ਆਏ ਸੀ ਇਹ ਪੰਜਾਬ ਵਿਗਾੜਨ ਆਏ ਸੀ ਇਹ ਰੰਗਲਾ ਪੰਜਾਬ ਨਹੀਂ ਬਣਾਉਣਾ ਆਏ ਸੀ ਇਹ ਖੂਨੀ ਪੰਜਾਬ ਬਣਾਉਣ ਆਏ ਸੀ ਇਹਨਾਂ ਨੇ ਕ腐ਸ਼ਨ ਵੀ ਵਧਾਤੀ ਇਹਨਾਂ ਨੇ ਲੈਂਡ ਮਾਫੀਆ ਸੈਂਡ ਮਾਫੀਆ ਇਹ ਸਭ ਵਧਾਤਾ ਔਰ ਜੁਨੀਅਰ ਟਰੱਕ ਜੁਨੀਅਰ ਨੇ ਸਾਰਿਆਂ 'ਚ ਇਦਾਂ ਧੱਕਾ ਕਰਦੇ ਆ। ਆ ਸੰਗਰੂਰ ਦੀ ਵੀ ਮੈਂ ਕਹਾਣੀ ਸੁਣ ਲਈ। ਭਵਾਨੀਗੜ੍ਹ ਦੀ ਤੁਹਾਡੇ ਸਾਹਮਣੇ ਤਸਵੀਰ ਹੈ। ਇਹ ਮੈਂ মিডিਆ ਨੂੰ ਵੀ ਪ੍ਰਾਰਥਨਾ ਕਰਦਾ ਕਿ ਇਸ ਨੂੰ ਐਕਸਪੋਜ਼ ਕਰੋ ਔਰ ਬਾਕੀ ਪੋਲਿਟਿਕਲ ਪਾਰਟੀਆਂ ਨੂੰ ਵੀ ਕਹਨਾ ਕਿ ਬਿਨਾਂ ਪਾਰਟੀ ਲਾਈਨ ਤੋਂ ਹਟ ਕੇ ਪੰਜਾਬ ਨੂੰ ਬਚਾਉਣ ਲਈ ਅੱਗੇ ਆਓ। ਤਾਂ ਕਿ ਇਸ ਤਰ੍ਹਾਂ ਦੇ ਜ਼ੁਲਮ ਨਾ ਹੋਣ, ਇਸ ਤਰ੍ਹਾਂ ਦੇ ਧੱਕੇ ਨਾ ਹੋਣ। ਉਧਰ ਜਿਹੜਾ ਵਿਅਕਤੀ ਆਪਣੀ ਜਾਨ ਦੇ ਰਿਹਾ, ਉਸ ਤੋਂ ਬਾਅਦ ਬਿਆਨ ਦੇ ਰਿਹਾ ਤੇ ਉਹਦੇ ਤੇ ਫਿਰ ਕਾਹਦਾ ਸ਼ੱਕ ਆ ਜੀ? ਅਸੀਂ ਕਹਿੰਦੇ ਆ ਕਿ ਸੀਬੀਆਈ ਨੂੰ ਦਿਓ ਕੇਸ। ਪੰਜਾਬ ਸਰਕਾਰ ਦੇ ਸਕਦੀ ਹੈ ਜਾਂ ਮਾਨਯੋਗ ਹਾਈ ਕੋਰਟ ਚ ਅਸੀਂ ਜਾਵਾਂਗੇ ਕਿ ਸੀਬੀਆਈ ਕੋਲ ਜਾਣਾ ਚਾਹੀਦਾ ਹੈ ਸੈਂਟਰਲ ਏਜੰਸੀਆਂ ਕੋਲ ਨਿਰਪੱਖ ਜਾਂਚ ਕਰਾਉਣ ਜਾਂ ਹਾਈ ਕੋਰਟ ਦੇ ਸਿਟਿੰਗ ਜੱਜ ਨੂੰ ਦੀ ਨਿਗਰਾਨੀ ਜਾਂਚ ਕਰਾਉਣ ਇਹ ਇਸ ਤਰ੍ਹਾਂ ਨਿਰਪੱਖ ਜਾਂਚ ਨਹੀਂ ਹੋਣੀ ਔਰ ਇਹਦੇ ਵਿੱਚ ਬੜੇ ਲੋਕ ਇਨਵੋਲਡ ਨੇ ਔਰ ਇਹ ਤੱਕਾ ਤੇ ਧੋਖਾ ਜਿੱਦਾਂ ਪੰਜਾਬ ਦੇ ਲੋਕਾਂ ਨਾਲ ਕਰ ਰਹੇ ਆ ਉਸ ਜ਼ੁਲਮ ਦੇ ਖਿਲਾਫ ਅਸੀਂ ਆਵਾਜ਼ ਉਠਾਵਾਂਗੇ ਅਸੀਂ ਤਾਂ ਸੰਘਰਸ਼ ਕਰਾਂਗੇ ਔਰ ਮੈਂ ਇਹੀ ਕਹਿਣਾ ਇਹਨੂੰ ਭਗਵੰਤ ਮਾਨ ਨੂੰ ਕਿ ਭਾਈ ਕੇਜਰੀਵਾਲ ਨੇ ਤਾਂ ਉੱਥੇ ਦਿੱਲੀ ਚਲੇ ਜਾਣਾ ਇੱਥੇ ਡਲੇ ਲੈ ਕੇ ਤੇਰੇ ਪਿੱਛੇ ਲੋਕਾਂ ਨੇ ਭੱਜਿਆ ਕਰਨਾ ਪਿੰਡਾਂ 'ਚ ਇਸ ਕਰਕੇ ਇਹ ਕੰਮ ਨਾ ਕਰੋ ਜਿਹੜਾ ਪੰਜਾਬ ਦੇ ਨਾਲ ਕਰ ਰਹੇ ਹੋ ਲੋਕਾਂ ਤੋਂ ਮਾਫੀ ਮੰਗੋ ਪਰਿਵਾਰ ਨਾਲ ਆ ਕੇ ਮਿਲੋ ਦੁੱਖ ਸਾਂਝਾ ਕਰੋ ਤੁਹਾਡਾ ਆਪਣਾ ਵਰਕ ਵਲੰਟੀਅਰ ਸੀ ਲੱਖਾਂ ਰੁਪਏ ਉਹਨੇ ਆਪਣੀ ਜੇਬ 'ਚੋਂ ਖਰਚ ਕੀਤਾ ਹੈਗਾ ਪਾਰਟੀ ਦੇ ਪਿੱਛੇ ਇਹ ਉਸ ਤੋਂ ਬਾਅਦ ਤੁਸੀਂ ਆਪਣੇ ਵਲੰਟੀਅਰਾਂ ਨਾਲ ਵੀ ੱੱਕਾ ਕਰਨਾ ਬੰਦ ਕਰੋ ਜੀ ਬਿਆਨ ਦਿੱਤਾ ਗਿਆ ਵੀ ਅਸੀਂ ਜਾਂਚ ਕਰਾਂਗੇ ਵੀ ਇੱਥੇ ਇੰਨੇ ਪਿੱਛੇ ਆਏ ਕਿੱਥੇ ਜਾਂਚ ਕਰ ਲੈਣ ਕੁਝ ਨਹੀਂ ਵਿਗਾੜ ਸਕਦੇ ਮੈਂ ਕਹਿੰਨਾ ਅਸੀਂ ਨਾਲ ਖੜਾਂਗੇ ਸਾਰੇ ਲੋਕ ਖੜਾਗੇ ਡਟ ਕੇ ਜਾਂਚ ਦਾ ਮਤਲਬ ਇਹ ਥੋੜਾ ਵੀ ਤੁਸੀਂ ਧੱਕਾ ਵੀ ਕਰ ਰਹੇ ਹੋ ਤੇ ਤੁਸੀਂ ਜ਼ੁਲਮ ਵੀ ਕਰ ਰਹੇ ਹੋ ਤੇ ਤੁਸੀਂ ਫਿਰ ਜਾਂਚ ਹੋਰ ਕਰੋਗੇ ਮੁਕਦਮੇ ਇਹਨਾਂ ਤੇ ਹੀ ਦਰਜ ਕਰੋਗੇ ਇਹ ਕਿਹੜਾ ਇਨਸਾਫ ਲੋਕ ਰਾਜ ਦੇ ਅੰਦਰ ਲੋਕ ਰਾਜ ਲੋਕਾਂ ਦੀ ਸ਼ਰਮ ਬਹੁਤ ਜ਼ਰੂਰੀ ਹੁੰਦੀ ਹੈ ਇਹਨਾਂ ਨੂੰ ਕਹੋ ਕਰ ਲੈਣ ਨਹੀਂ ਤਾਂ ਲੋਕ ਜਿਹੜੇ ਆ ਸਬਕ ਵੀ ਸਖਾਣਦੇ ਆ ਉਹ ਬੈਠੇ ਨਾ ਅਕਾਲੀ ਦਲ ਪਾਸੇ ਕੀਤਾ ਉਹ ਬੈਠੀ ਹੈ ਨਾ ਕਾਂਗਰਸ ਪਾਸੇ ਕੀਤੀ ਇਸੇ ਤਰ੍ਹਾਂ ਇਹਨਾਂ ਦਾ ਇੱਕ ਵੀ ਐਮਐਲਏ ਨਹੀਂ ਜਿੱਤ ਕੇ ਆਣਾ ਜਿਹੜੇ ਆ ਤੁਰੇ ਫਿਰਦੇ ਨੇ ਸਾਰੇ ਇਸ ਨੂੰ ਦੇਖ ਲੈਣ ਇਹ ਇਦਾਂ ਦਾ ਜ਼ੁਲਮ ਨਾ ਕਰਨ ਉਹ ਪਰਿਵਾਰ ਉਹਨੇ ਆਪਣੇ ਬੱਚੇ ਪਾਲਨੇ ਆ ਉਹਦੇ ਭਰਾ ਵੀ ਨੇ ਉਹਦਾ ਪਰਿਵਾਰ ਵੀ ਆ ਉਹਦੇ ਦੋਸਤ ਸੁਮਿੱਤਰ ਵੀ ਨੇ ਤੁਸੀਂ ਉਹਨੂੰ ਮਜਬੂਰ ਕਰਤਾ ਐਸੇ ਵਿਅਕਤੀ ਨੂੰ ਜਿਹੜਾ ਤੁਹਾਡਾ ਸਾਰੀ ਪਾਰਟੀ ਦੀ ਸੇਵਾ ਕਰਦਾ ਘਰੋਂ ਪੈਸਾ ਲਾ ਕੇ ਕਰਦਾ ਤੇ ਇਹ ਨਹੀਂ ਕਰਨਾ ਚਾਹੀਦਾ ਸੀ ਮੈਂ ਇਸ ਦੀ ਨਿੰਦਾ ਕਰਦਾ ਔਰ ਅਸੀਂ ਇਸ ਦੇ ਖਿਲਾਫ ਡਟ ਕੇ ਖੜੇ ਹੋਵਾਂਗੇ ਹਾਈ ਕੋਰਟ ਵੀ ਅਸੀਂ ਜਾਵਾਂਗੇ ਪ੍ਰਧਾਨ ਜਿਹੜਾ ਬਣਾਇਆ ਹਾਂ ਉਹ ਤੁਸੀਂ ਤੁਸੀਂ ਦੱਸੋ ਦੱਸ ਵੀ ਅਸੀਂ ਜੀ ਨਾਮ ਗਰਮੀਤ ਸਿੰਘ ਜੀ ਜੀ ਜਿਹੜੇ ਜਿਹੜਾ ਕਰਾ ਮੁਰਗਾ ਇੱਕ ਟੂ ਮਿੰਟ ਬਾਅਦ ਇਹ ਇਹ ਪਹਿਲੀ ਵਾਰ ਹੋਇਆ ਕਿ ਉਸ ਨੂੰ ਧੱਕੇ ਨਾਲ ਪੈਸੇ ਲੈ ਕੇ ਪ੍ਰਧਾਨਤਾ ਬਣਾਇਆ ਜਿਹਨੂੰ ਵੀ ਬਣਾਇਆ ਇੱਥੇ ਔਰ ਉਹਨੂੰ ਨਾਲ ਸਿਕਿਉਰਿਟੀ ਦਿੱਤੀ ਕਿ ਤੈਨੂੰ ਕੋਈ ਕੁਝ ਬੋਲ ਨਾ ਸਕੇ ਤੇ ਇੱਧਰ ਕੋਈ ਹਾਲਚਾਲ ਵੀ ਨਹੀਂ ਪੁੱਛਣ ਆਇਆ ਇਹ ਆ ਇਸ ਤੋਂ ਪਤਾ ਲੱਗਦਾ ਕਿ ਇਹ ਕਿਸ ਤਰ੍ਹਾਂ ਨਾਲ ਕਿੰਨੇ ਇਨਸਾਫ ਪਸੰਦ ਨੇ ਔਰ ਕਿਸ ਤਰ੍ਹਾਂ ਦੀ ਇਹ ਗੱਲ ਕਰਦੇ ਆ ਕਿਹੜਾ ਇਹ ਪੰਜਾਬ ਬਣਾਉਣਾ ਹੈ ਇਹ ਇਹਨਾਂ ਦੀ ਸਮਝ ਆ ਕੀ ਟ੍ਰੱਕ ਯੂਨੀਅਨ ਆਏ ਟ੍ਰੱਕ ਯੂਨੀਅਨ ਦੇ ਪ੍ਰਧਾਨ ਨੂੰ ਸੁਰੱਖਿਆ ਵੀ ਪ੍ਰਦਾਨ ਕੀਤੀ ਹੈ ਸਿਕਿਉਰਿਟੀ ਦਿੱਤੀ ਹੈ ਚਾਰ ਗਨਮੈਨ ਦੇਤੇ ਭਾਈ ਕਿਸ ਕੈਪੈਸਿਟੀ ਦੇਤੇ ਆ ਕੀ ਖਤਰਾ ਉਹਨੂੰ ਇੱਕ ਤਾਂ ਤੁਸੀਂ ਉਧਰ ਤਾਂ ਸਾਡਾ ਪੁਰਾਣਾ ਪ੍ਰਧਾਨ ਜਿਹੜਾ ਉਹ ਤਾਂ ਮਰਨ ਵਾਲੇ ਉਸ ਪਿਆ ਹੈਗਾ ਤੇ ਉਧਰ ਸੁਰੱਖਿਆ ਦੇ ਕੇ ਬਿਠਾਉਨੇ ਹੋ ਉਹਨੂੰ ਕੀ ਖਤਰਾ ਹੋ ਗਿਆ ਇਸ ਤੋਂ ਪਤਾ ਲੱਗਦਾ ਕਿ ਕਿਸ ਤਰ੍ਹਾਂ ਦਾ ਪੱਖਪਾਤ ਹੋ ਰਿਹਾ ਕਿਸ ਤਰ੍ਹਾਂ ਦਾ ਜ਼ੁਲਮ ਹੋ ਰਿਹਾ ਤੇ ਸਮਾਜ ਦੇ ਅੰਦਰ ਕੀ ਇਹਨਾਂ ਦੀ ਦਿੱਖ ਬਣੂਗੀ ਕੀ ਪੁਲਿਸ ਜਿਹੜੀ ਆ ਉਹ ਇਹਨਾਂ ਕੰਮਾਂ ਲਈ ਆ ਕਿ ਤੁਸੀਂ ਪ੍ਰਸ਼ਤਾਨ ਹੋ ਉਸ ਤੋਂ ਬਾਅਦ ਪ੍ਰੋਟੈਕਸ਼ਨ ਦਿਓ ਤੇ ਇਹ ਨਹੀਂ ਹੋਣਾ ਚਾਹੀਦਾ ਪ੍ਰਾਣੀ ਛੋਟੇ ਮੇਰੇ ਜੀ ਜੀ ਮਸਲਾ ਦੀ ਮਸਲਾ ਦਾ ਪ੍ਰਧਾਨਗੀ ਦੀ ਸੀਗਾ ਜੀ 30 ਲੱਖ ਰੁਪਏ ਜਿਹੜਾ ਸਾਥੋਂ ਪਹਿਲਾਂ ਦੋਨੂੰ ਡਿਮਾਂਡ ਰੱਖੀ ਗਈ ਜੀ ਕਿ ਜੇ ਤੂੰ ਪ੍ਰਧਾਨਵਾਨ ਪਹਿਲਾਂ ਉਹ ਤੋਂ ਪਹਿਲਾਂ ਤਾਂ ਇਹਨਾਂ ਨੇ ਗੁਟਕਾ ਸਾਹਿਬ ਨੂੰ 100 ਖਾਦੀ ਕਿਨੇ ਨਿਰਿੰਦਰ ਕਪਰਾਜ ਨੇ ਅੱਛਾ ਚਾਰ ਪਰਚੀਆਂ ਪਾਈਆਂ ਗਈਆਂ ਉਹਦੇ ਚ ਗੁੜਕਾ ਸਹੋਂਗਾ ਕਿਹਾ ਗਿਆ ਵੀ ਪਹਿਲਾ ਨੰਬਰ ਪ੍ਰਗਟਦਾ ਫੇਰ ਗੁਰਪ੍ਰੀਤ ਦਾ ਫੇਰ ਕਾਕੇ ਦਾ ਹੁਣ ਕਾਕੇ ਦੀ ਵਾਰੀ ਆ ਗਈ ਸੀ ਉਸ ਤੋਂ ਬਾਅਦ ਕਾਕੇ ਨੂੰ ਡਿਮਾਂਡ ਵੀ ਰੱਖੀ ਗਈ 30 ਲੱਖ ਰੁਪਏ ਦੀ ਵੀ ਦੋ 30 ਲੱਖ ਰੁਪਏ ਦਾ ਇੰਤਜ਼ਾਮ ਕਰਕੇ ਰੱਖ ਉਹਨੇ ਸਾਨੂੰ ਨਹੀਂ ਪਤਾ ਵੀ ਕਿੱਥੋਂ ਕਿੱਥੋਂ ਇੰਤਜ਼ਾਮ ਕਰਿਆ ਸਾਨੂੰ ਇਨਾ ਪਤਾ ਵੀ ਯਾਰਾਂ ਦੋਸਤਾਂ ਤੋਂ ਉਹਨੇ ਪੈਸਾ ਇਕੱਠਾ ਕਰਕੇ ਇੰਤਜ਼ਾਮ ਕਰਕੇ ਉਹਨੇ ਉਹ ਮੁੰਡੇ ਨੂੰ ਗੁਰਪ੍ਰੀਤ ਨੂੰ ਨਦੰਪਰ ਵਾਲੇ ਨੂੰ ਫੜਾਤਾ ਉਹਦੇ ਕੋਲੇ ਲੈ ਗਿਆ 20 ਦਿਨ ਉਹਦੇ ਪੈਸੇ ਰੱਖੇ ਨੇ 20 ਦਿਨਾਂ ਬਾਅਦ ਉਹਦੇ ਪੈਸੇ ਵਾਪਸ ਕੀਤੇ ਗਏ ਨੇ 24 ਤਰੀਕ ਨੂੰ ਸ਼ਾਮ ਨੂੰ ਵਾਪਸ ਕੀਤੇ ਗਏ ਨੇ ਤੇ ਪਹਿਲਾਂ ਉਹਨੂੰ ਚਾਂਸੇ 'ਚ ਰੱਖਿਆ ਸੀ ਉਹਨੂੰ ਪਹਿਲਾਂ ਰੋਕ ਦੇ ਵੀ ਹੁੰਦੇ ਸੀ ਵੀ ਨਹੀਂ ਇਹ ਆਪਣੀ ਨਹੀਂ ਬਣਦੀ ਵੀ ਨਹੀਂ ਆਪਣਾ ਜਦੋਂ ਤੇਰੇ ਨਾਲ ਗੱਲ ਨਹੀਂ ਖੁੱਲ ਕੇ ਕਰ ਰਹੀ ਵੀ ਕੋਈ ਫਾਇਦਾ ਨਹੀਂ ਇਹ ਕਹਿੰਦਾ ਨਹੀਂ ਮੈਨੂੰ ਵਿਸ਼ਵਾਸ ਆ ਵੀ ਨਹੀਂ ਜਵਾਨ ਦੀ ਪੱਕੀ ਆ ਭਾਏਦੀ ਨਹੀਂ ਮੇਰੇ ਤੋਂ ਇਹ ਪਰ ਇਹਨੇ ਹੁਣ ਤੁਹਾਨੂੰ ਪਤਾ ਹੀ ਆ ਸਾਰੇ ਪਿੰਡ ਨੂੰ ਹੀ ਪਤਾ ਜੀ ਦੇਖੋ ਇਹ ਦਿੱਲੀ 12 ਸਾਲ ਤੋਂ ਚੱਲ ਰਿਹਾ ਹੈ 12 ਸਾਲ ਤੋਂ ਜਦੋਂ ਆ ਭਗਵੰਤ ਮਾਨ ਐਮਪੀ ਦੀ ਚੋਣ ਲੜੇ ਨੇ ਪਹਿਲਾ ਬੂਥ ਇਹਨਾਂ ਨੇ ਲਾਇਆ ਪੈਸੇ ਇਕੱਠੇ ਕਰਕੇ ਹਾਲੇ ਸਾਡੇ ਪਿੰਡ ਦੇ ਲੋਕ ਮੁਖਾਵਲ ਕਰਦੇ ਹੁੰਦੇ ਸੀ ਵੀ ਤੁਸੀਂ ਇਹ ਕੀ ਪੰਗਾ ਕਰੀ ਜਾਂਦੇ ਹੋ ਵੀ ਇਹਨਾਂ ਨੂੰ ਕਿਹਨੇ ਜਿੱਤਨ ਦੇਣਾ ਵੀ ਇਹ ਤਾਂ ਇੱਕ ਦੂਸਰੇ ਨੇ ਜਿਹੜੇ ਆਪਣੇ ਟੀਵੀਾਂ ਤੇ ਆਉਂਦੇ ਨੇ ਕਮੇਡੀ ਵਾਲੇ ਚਲੇ ਮੰਨੇ ਨਹੀਂ ਪਿੱਛੇ ਇਲੈਕਸ਼ਨ ਸੀ ਕਿ ਉਹ ਚ ਵੀ ਤੁਹਾਡੇ ਕੋਲ ਪੈਸਾ ਖਰਚ ਹੋਇਆ ਸੀ ਹਾਂਜੀ ਹਾਂ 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 ਹੋਇਆ 5 5-4 ਲੱਖ ਰੁਪਈਆ ਕਰਿਆ ਆਪਣੇ ਕੋਲੋਂ ਕਰਿਆ ਐਮਐਲਏ ਕ ਇੱਕ ਵਾਰ ਵੀ ਕਹਿ ਕੇ ਦਿਖਾਵੇ ਮੇਰੇ ਤੋਂ ਕਦੇ ਤੁਸੀਂ ਨੇ ਡੀਜ਼ਲ ਪਾਇਆ ਹੋਵੇ ਜਾਂ ਇਹਨਾਂ ਨੇ ਕੋਈ ਰੋਟੀ ਦਾ ਪ੍ਰਬੰਧ ਕਰਿਆ ਹੋਵੇ ਜਾਂ ਕਿਸੇ ਤੋਂ ਖਵਾਇਆ ਹੋਵੇ ਇੱਕ ਰੁਪਿਆ ਵੀ ਜਾਂ ਇਹਨਾਂ ਨੇ ਕੋਈ ਫੰਡ ਦਿੱਤਾ ਹੋਵੇ 15 ਕਦੇ 10 ਕਦੇ 15 ਰਹੇ ਵੀ 15 15 15 ਦੇ ਨਾਲ ਰਹੇ ਨੇ ਵੀਡੀਓ ਵੀ ਨਹੀਂ ਉਹ ਵੀਡੀਓ ਵੀ ਪਾਈਆਂ ਨੇ ਅਸੀਂ ਹੁਣ ਇਹ ਮੰਗ ਕਰਦੇ ਆ ਅਸੀਂ ਵੀ ਸਾਡੀ ਤਾਂ ਦੇਖੋ ਜੀ ਪੰਜਾਬ ਸਰਕਾਰ ਤੇ ਸਾਨੂੰ ਵਿਸ਼ਵਾਸ ਨਹੀਂ ਹੈਗਾ ਵੀ ਸਾਡੀ ਜਾਂਚ ਸਹੀ ਹੋਊਗੀ ਅਸੀਂ ਤਾਂ ਸੈਂਟਰ ਤੋਂ ਜਾਂਚ ਕਰਵਾਉਣੀ ਚਾਹੁੰਦੇ ਆ ਥਾ ਆਕੇ ਦੇਖੋ ਮੀਡੀਆ ਹੰ ਪਰਵਾਰ ਦਾ ਮੁੰਡਾ ਇਹਨੇ ਪੈਸੇ ਕਿੱਥੋਂ ਲਾਵੇ ਉਹੋ ਜਾਣਦੇ ਤਾਂ ਜੀ ਹੁਣ ਪੈਸਾ ਜਦ ਚੜਾਵਾ ਚੜ ਗਿਆ ਜੀ ਹੁੰਦਾ ਉਹਦਾ ਪਿੰਡ ਤੋਂ ਪੁੱਛੋ ਜੀ ਹੁਣ ਸਾਡੀ ਤਾਂ ਸਾਡੇ ਕੋਲ ਤਾਂ ਪ੍ਰੂਫ ਪਏ ਨੇ ਜੀ ਜਦੋਂ ਇਹ ਵੋਟਾਂ ਮੰਗਣ ਆਉਂਦੀ ਸੀ ਸਾਡੇ ਘਰੇ ਸਕੂਟਰ ਹੀ ਖੜਾ ਕੇ ਸਾਡੀ ਕਾਰ 'ਚ ਬੈਠ ਕੇ ਜਾਂਦੀ ਸੀ ਉਦੋਂ ਗੋਮੀਰ ਉਦੋਂ ਉਦੋਂ ਜਾਂਦੀ ਸੀ ਸਾਨੂੰ ਉਦੋਂ ਅਮੀਰ ਤੇ ਉਦੋਂ ਅਮੀਰ ਸੀਗੇ ਅਸੀਂ ਤਾਂ ਉਦੋਂ ਸਾਡਾ ਤਾਂ ਉਦੋਂ ਦੀ ਕੰਮ ਚੱਲਦਾ ਹੁਣ ਉਹਨਾਂ ਦਾ ਪਹਿਲਾਂ ਤਾਂ 24000 ਸੀ ਉਹਨਾਂ ਕੋਲੇ ਅੱਜ ਉਹਨਾਂ ਕੋਲੇ ਕਰੋੜਾ ਰੁਪਇਆ ਕਿੱਥੋਂ ਆ ਗਿਆ ਹੁਣ ਉਹਨਾਂ ਦੀ ਵੀ ਜਾਂਚ ਕਰਾ ਕੇ ਉਹਨਾਂ ਦੀ ਵੀ ਜਾਂਚ ਕਰਵਾਉਣੀ ਚ ਹਾਂ ਚੌਕੀ ਬਿਲੇ ਬਲਾਇੰਕ ਐਪਲੀਕੇਸ਼ਨ ਤੇ ਬਰਦਰ ਹਾਂ ਕੀ ਗੱਲ ਹੈ 24 ਤਰੀਕ ਦੀ 5:30 ਵਜੇ ਤਾ ਫੋਨ ਕਰ ਰਹੇ ਨੇ ਵੀ ਐ ਕਰਕੇ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਤੇ ਯਾਰਾਂ ਦੋਸਤਾਂ ਨੂੰ ਸਨੇਹ ਲਾ ਦੋ ਇਸ ਸਵੇਰੇ 10 ਵਜੇ ਤੈਨੂੰ ਪ੍ਰਧਾਨ ਲਾਉਣਾ ਸ਼ਾਮ ਨੂੰ ਪੌਣੇ 7 ਵਜੇ ਘਰੇ ਬੁਲਾ ਕੇ ਉਹ ਰਿਕਾਰਡਿੰਗ ਚ ਆ ਵੀ ਰਿਹਾ ਫਿਰ ਉਹਤੇ ਮਨਾ ਕਰ ਰਹੀ ਹੈ ਵੀ ਮੇਰੇ ਤੇ ਵੀ ਨਹੀਂ ਵੀ ਮੇਰੇ ਤਾਂ ਉੱਪਰ ਦੀ ਹੋ ਗਿਆ ਕੰਮ ਵੀ ਕਾਕੇ ਤੈਨੂੰ ਮਨਾ ਵੀ ਮੈਂ ਬਾਜਵੇਂ ਨੂੰ ਪ੍ਰਧਾਨ ਲਾਉਣਾ ਐਤਾ ਜੀ ਬਹੁਤ ਕੁਛ ਆਲੇ ਮਨਜੀਤ ਕੋਲ ਹੀ ਆ ਸਾਰਾ ਕੁਛ ਸਾਨੂੰ ਨਹੀਂ ਪਤਾ ਉਹਦੇ ਕੋਲ ਹੀ ਆ ਬਹੁਤ ਕੁਛ ਐਤਾ ਜੀ ਗੱਲ ਕਰੀ ਦੀ ਜਾਵੇ ਤਾਂ ਉਹਦੇ ਹਾਲਾਤ ਕਿਸ ਤਰ੍ਹਾਂ ਉਹ ਤਾਂ ਜੀ ਹਲੇ ਹੁਣ ਸੋਦੇ ਸੀਰੀਅਸ ਆ ਉਹਦੇ ਕੀ ਹਾਲਾਤ ਨੇ ਜੀ ਹੁਣ ਤਾਂ ਰੱਬ ਨੂੰ ਪਤਾ ਹਲ ਤਾਂ ਹੁਣ ਸਾਨੂੰ 48 ਘੰਟੇ ਦਾ ਹੋਰ ਸਮਾਂ ਦਿੱਤਾ ਗਿਆ ਹਲੇ ਵੀ 48 ਘੰਟਿਆਂ ਬਾਅਦ ਪਤਾ ਲੱਗੂਗਾ ਨਹੀਂ ਦਬਾਉ ਤਾਂ ਜੀ ਹਲੇ ਦੇਖੋ ਜੀ ਦਬਾਉ ਹੀ ਸਮਝੋ ਜਦੋਂ ਹਲੇ ਸਾਡੀ ਤਾਂ ਜੀ ਐਫ ਆਈ ਆਰ ਹੀ ਦਰਜ ਹੋਈ ਕੋਈ ਬਿਆਨ ਲੈਣ ਨਹੀਂ ਗਿਆ ਸਤੇ ਪਟਿਆਲੇ ਕਿਸੇ ਨੇ ਪਤਾ ਵੀ ਨਹੀਂ ਲਿਆ ਕਿਸੇ ਨੇ ਪਤਾ ਵੀ ਨਹੀਂ ਲਿਆ ਕੋਈ ਆਮ ਆਦਮੀ ਪਾਰਟੀ ਦਾ ਸਾਡੇ ਕੋਲ ਬੰਦਾ ਨਹੀਂ ਆਇਆ ਹੁਣ ਦਬਾਓ ਹੀ ਹੋ ਗਿਆ